ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਚੋਣਾਂ ਦਾ ਜਿਹੜਾ ਮਾਹੌਲ ਆ, ਪੰਚਾਇਤੀ ਚੋਣਾਂ ਦਾ, ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ ਤੇ ਜਿਹੜੇ ਪੰਚ ਸਰਪੰਚ ਹਰ ਪਿੰਡ ਦੇ ਵਿੱਚ ਆਪਣੇ ਪਲ ਤੋਲ ਰਹੇ ਹੈ ਤੇ ਘਰਾਂ ਦੇ ਵਿੱਚ ਜਾ ਰਹੇ ਹੈ ਤੇ ਆਪਣੀਆਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਉਹ ਦੱਸ ਰਹੇ ਹੈ। ਤੇ ਅੱਜ ਆਪਾਂ ਇਸੇ ਲੜੀ ਦੇ ਤਹਿਤ ਪਹੁੰਚੇ ਹਾਂ ਪਿੰਡ ਮਿੱਡਾ ਦੇ ਵਿੱਚ, ਜਿਹੜਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਤੇ ਲੰਬੀ ਹਲਕੇ ਦਾ ਇੱਕ ਮਸ਼ਹੂਰ ਪਿੰਡ ਆ। ਇੱਥੇ ਸਰਦਾਰ ਜਸਵੰਤ ਸਿੰਘ ਜੀ ਜਿਹੜੇ ਸਰਪੰਚ ਖੜੇ ਹੋਏ ਆ, ਉਹਨਾਂ ਦੇ ਮਤਲਬ ਮਿਸਿਸ ਖੜੇ ਹੋਏ ਆ ਸਰਪੰਚ, ਤੇ ਆਪਾਂ ਇਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਨੀਆਂ, ਇਹਨਾਂ ਦੇ ਵਿਚਾਰ ਜਾਣਨ ਦੀ ਆਪਾਂ ਕੋਸ਼ਿਸ਼ ਕਰਨੀ ਹੈ ਵੀ ਜੇ ਇਹ ਸਰਪੰਚ ਬਣ ਜਾਂਦੇ ਆ ਤੇ ਫਿਰ ਇਹ ਕਿਵੇਂ ਕੀ ਕੰਮ ਕਰਨਗੇ, ਉਹ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ। ਸਭ ਤੋਂ ਪਹਿਲਾਂ ਸਾਡੇ ਚੈਨਲ ਪੰਜ ਪਾਣੀ ਨਿਊਜ਼ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਜੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਰਪੰਚੀ ਵਾਸਤੇ ਖੜੇ ਹੋਏ ਹੋ, ਤੁਸੀਂ ਮਿਸਿਸ ਨੂੰ ਖੜਾ ਕੀਤਾ ਹੈ। ਫਰਜ਼ ਕਰੋ ਵੀ ਜੇ ਤੁਸੀਂ ਸਰਪੰਚ ਬਣ ਜਾਂਦੇ ਹੋ, ਤੁਹਾਡੇ ਤੇ ਪ੍ਰਮਾਤਮਾ ਮਿਹਰ ਕਰ ਦਿੰਦਾ ਹੈ, ਤੁਹਾਡੇ ਤੇ ਜਿਹੜੇ ਲੋਕ ਹੈ ਮਿੱਡਾ ਪਿੰਡ ਦੇ, ਉਹ ਵੀ ਮਿਹਰ ਕਰ ਦਿੰਦੇ ਹੈ, ਵੀ ਕਿਹੜੇ ਤੁਹਾਡੇ ਅਧੂਰੇ ਕੰਮ ਪਿੰਡ ਦੇ ਰਹਿ ਗਏ, ਮਿੱਡਾ ਪਿੰਡ ਦੇ, ਵੀ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ?
ਇਹ ਜੀ ਸਭ ਤੋਂ ਪਹਿਲਾਂ ਇਹ ਦੱਸ ਰਹੇ ਹਾਂ ਕਿ ਧੰਨਵਾਦੀ ਇਹਨਾਂ ਮੀਡੀਆ ਦਾ ਆਪਾਂ ਜਿਹੜੇ ਸਾਨੂੰ ਪੁੱਛ ਰਹੇ ਆ, ਬਹੁਤ ਬਹੁਤ ਚੰਗੀ ਗੱਲ ਹੈ, ਪੁੱਛਣ ਦਾ ਫਰਜ਼ ਬਣਦਾ ਹੈ ਕਿ ਸਭ ਤੋਂ ਅਧੂਰੇ ਕੰਮ ਤਾਂ ਜਿਹੜੇ ਪਏ, ਅਸੀਂ ਕਰੋੜਾਂ ਰੁਪਈਆ ਲਾ ਕੇ ਸਾਡੇ ਪਿੰਡ 'ਚ ਪੈਲਸ ਬਣੀ ਆ। ਸਭ ਤੋਂ ਪਹਿਲਾਂ ਸਾਡੀ ਇਹ ਸਕੀਮ ਆ ਦੀ ਸਰਕਾਰ ਦੀ ਹਮਾਇਤ ਦੇ ਨਾਲ ਉਸ ਨੂੰ ਪੂਰਾ ਸਹਿਯੋਗ ਦੇ ਨਾਲ ਕੀਤਾ ਜਾਊਗਾ। ਪੂਰੇ ਉੱਤੇ ਕੰਮ ਕਰਕੇ ਕੋਈ ਮਾੜਾ ਚੰਗਾ ਉੱਤੇ ਜਿਹੜਾ ਜ਼ਿਮੀਂਦਾਰ ਉਹ ਵਿਆਹ ਕਰ ਸਕੇ, ਮਾਸਟਰ ਮੇਰੇ ਵਰਗਾ ਬੰਦਾ ਵੀ ਉਹਦੇ 'ਚ ਵਿਆਹ ਕਰ ਦੇਵੇ, ਕਿ ਉਸ ਨੂੰ ਪਾਸੇ ਪੈਲਸ ਜਿਹੜੀ ਆ ਲੱਖਾਂ ਰੁਪਈਆ ਲੈ ਰਹੀ, ਉੱਤੇ ਨਾ ਜਾਣਾ ਪਵੇ। ਇਹ ਸਭ ਤੋਂ ਪਿੰਡ ਤੋਂ ਪਹਿਲਾਂ ਕੰਮ ਤੇ ਇਹ ਕੀਤਾ ਜਾਊਗਾ ਵੀ ਪੈਸਾ ਉੱਤੇ ਲੱਗਾ ਪਿਆ ਹੈ, ਸਾਰਾ ਕੁਝ ਉੱਤੇ ਹੋਇਆ, ਸਾਰਾ ਕੁਝ ਬੂਹਿਆਂ ਤੱਕ ਲੱਗੇ ਆ, ਕੁਰਸੀਆਂ ਤੱਕ ਆਈਆਂ ਸੀ, ਪਰ ਚਲੋ ਜੇ ਉਹ ਆਸੇ ਪਾਸੇ ਹੋ ਗਈਆਂ ਕੁਰਸੀਆਂ ਦੀ ਕੋਈ ਗੱਲ ਨਹੀਂ, ਕਿਸੇ ਸਰਕਾਰ ਦੇ ਸਹਾਇਤਾ ਦੇ ਨਾਲ ਕੁਰਸੀਆਂ ਲਿਆਣ ਕੇ ਉਸ ਨੂੰ ਅਧੂਰੇ ਪਏ ਕੰਮ ਨੂੰ ਪੂਰਾ ਮੁਰੰਮਤ ਕੀਤਾ ਜਾਊਗਾ। ਦੂਸਰਾ ਨੰਬਰ ਸਾਡੇ ਪਿੰਡ ਵਿੱਚ ਇਹ ਸਭ ਤੋਂ ਵੱਡਾ ਕੰਮ ਹੈ, ਇਹ ਵੇਖਿਆ ਜਾਵੇ ਕਿ ਪੈਲਸ ਤੇ ਕਿੰਨੇ ਪੈਸੇ ਖਰਚਾ ਆ ਜਾਂਦਾ ਹੈ। ਇਹ ਸਰਕਾਰਾਂ ਨੂੰ ਵੀ ਪਤਾ ਵੀ ਗੌਰਮੈਂਟ ਨੇ ਪੈਸੇ ਲਾਏ, ਕੋਈ ਕਿਸੇ ਨਗਰ ਵੱਲੋਂ, ਚਲੋ ਧੰਨਵਾਦੀ ਆਂ ਸਰਕਾਰਾਂ ਦੇ ਜਿਨ੍ਹਾਂ ਨੇ ਇੰਨੇ ਪੈਸੇ ਲਾਏ ਆ, ਪਰ ਨਗਰ ਵੱਲੋਂ ਇਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾਊਗਾ, ਕਮੇਟੀ ਬਣਾ ਕੇ ਤੇ ਬੰਦਾ ਛੱਡਿਆ ਜਾਊਗਾ।
ਕਮੇਟੀ ਤੋਂ ਬਗੈਰ, ਬੰਦੇ ਛੱਡੇ ਤੋਂ ਬਗੈਰ ਇਹ ਜਿਹੜੀ ਹਾਲਤ ਆ ਨਹੀਂ ਸੁਧਰ ਸਕਦੀ। ਸਾਨੂੰ ਵੀ ਪਤਾ ਵੀ ਇੱਥੇ ਜੇ ਖੁੱਲ੍ਹਾ ਕੰਮ ਰਹੂਗਾ ਤੇ ਖੁੱਲ੍ਹੇ ਕੰਮ ਦੇ ਵਿੱਚ ਅੱਗੇ ਵਾਲਾ ਕੰਮ ਬਣ ਜਾਊਗਾ ਵੀ ਕੋਈ ਪੱਖਾ ਲੈ ਗਿਆ, ਕੋਈ ਬੂਹਾ ਲਾਹ ਕੇ ਲੈ ਗਿਆ, ਇਹ ਸਾਰੇ ਕੰਮ ਅਧੂਰੇ ਪਏ ਤੇ ਕੀਤੇ ਜਾਣਗੇ। ਦੂਸਰਾ ਨੰਬਰ ਇਹ ਵੇਖਿਆ ਜਾਵੇ, ਸਾਡੇ ਪਿੰਡ ਸਟੇਡੀਅਮ ਜਿਹੜਾ ਹੈ, ਸ੍ਰੀ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਡਾ ਸਟੇਡੀਅਮ ਆ। ਔਰ ਉਹਦੇ ਵਿੱਚ ਪੌੜੀਆਂ ਹੀ ਇਕੱਲੀਆਂ ਬਣੀਆਂ ਰਹਿ ਗਈਆਂ, ਕੋਈ ਲਾਈਟ, ਕੋਈ ਕਮਰਾ, ਕੋਈ ਵੀ ਚੀਜ਼ ਉਹਦੇ 'ਚ ਵੇਖ ਸਕਦੇ ਤੁਸੀਂ ਆਣ ਕੇ, ਕੋਈ ਨਹੀਂ ਬਣੀ। ਔਰ ਉਹਦੇ 'ਚ ਲਾਈਟਾਂ ਲਵਾਈਆਂ ਜਾਣਗੀਆਂ, ਅਧੂਰਾ ਪਿਆ ਦਾ ਕੰਮ ਹੈ, ਕੋਈ ਬਰਾਂਡੇ ਪਾਏ ਜਾਣਗੇ। ਜਿੰਨਾ ਕੁ ਸਾਥੋਂ ਸੇਵਾ ਮਹਾਰਾਜ ਨੇ ਕਰਾਈ, ਬੰਦਾ ਕੋਈ ਵੀ ਨਹੀਂ ਜੇ ਕਰਨਾ, ਜੇ ਮਹਾਰਾਜ ਕਿਰਪਾ ਕਰੇ ਤੇ ਹੋ ਸਕਦੀ ਆ, ਜੇ ਮਹਾਰਾਜ ਕਿਰਪਾ ਨਾ ਕਰੇ ਤੇ ਇਹ ਜਿਹੜੇ ਅਧੂਰੇ ਪਏ ਕੰਮ ਅਸੀਂ ਕਰਾਂਗੇ, ਜੇ ਮਹਾਰਾਜ ਕਿਰਪਾ ਕਰੇ ਤੇ। ਇਹ ਅਕਾਲ ਪੁਰਖ ਦੇ ਹੱਥ 'ਚ ਜ਼ੋਰ ਆ ਜਾਂ ਸੰਗਤ ਦੇ ਹੱਥ 'ਚ ਜ਼ੋਰ ਆ। ਸਭ ਤੋਂ ਵੱਡੀ ਤਾਂ ਜਿਹੜੀ ਸੰਗਤ ਹੁੰਦੀ, ਸੰਗਤ ਤੋਂ ਬਗੈਰ, ਪਰਮੇਸ਼ਰ ਤੋਂ ਬਗੈਰ ਵੀ ਗੱਲ ਨਹੀਂ ਬਣਦੀ। ਜੇ ਸੰਗਤ ਸਾਨੂੰ ਇਹ ਦੇਵੇ ਸੇਵਾ ਦਾ ਮੌਕਾ, ਤੇ ਬਾਕੀ ਪਿੰਡ ਦਾ ਆਲਾ ਦੁਆਲਾ ਹੁਣ ਵੇਖ ਲਓ, ਪਰ ਅਸੀਂ ਸ਼ਰਤ ਦੇਨੇ ਵੀ ਇਸ ਨੂੰ ਸਾਰੇ ਨੂੰ ਸਫਾਈ ਕਰਕੇ ਪਿੰਡ ਦੇ ਵਧੀਆ ਬਣਾਇਆ ਜਾਊਗਾ। ਕਿਉਂ ਕੰਮ ਹੋਇਆ ਆ, ਪਰ ਸਫਾਈ ਖੁਣੋਂ ਕੁਝ ਪਿਆ, ਜਿਵੇਂ ਸਾਡਾ ਅਧੂਰਾ ਕੰਮ ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਹੈ ਸੰਗਤ ਨੂੰ ਵੀ ਇਹ ਜਿਹੜਾ ਸਟੇਡੀਅਮ ਨਹੀਂ ਤੁਸੀਂ ਵੇਖ ਸਕਦੇ ਵੀ ਕਿੰਨੇ ਪੈਸੇ ਲੱਗ ਜਾਂਦੇ ਆ, ਕਿੰਨਾ ਥਾਂ ਰੁਕਦਾ, ਜੀਟੀ ਰੋਡ ਉੱਤੇ ਥਾਂ ਆ, ਕੋਈ ਪਾਸੇ ਥਾਂ ਨਹੀਂ ਗਾ। ਤੇ ਉਹਦਾ ਹਾਲਤ ਵੇਖੋ, ਬਣੀ ਹੋਈ ਥਾਂ ਨੂੰ ਖੰਜਰ ਕਰ ਦੇਣਾ ਠੀਕ ਨਹੀਂ ਗਾ। ਜੇ ਤੇ
ਤੁਹਾਡੇ ਪਿੰਡ ਦੇ ਵਿੱਚ ਸਿਹਤ ਸਹੂਲਤਾਂ ਤੇ ਜਿਹੜਾ ਪਾਣੀ ਦਾ ਮਸਲਾ ਵੀ ਪਾਣੀ ਆਪਾਂ ਨੂੰ ਸਾਫ਼ ਸੁਥਰਾ ਜਿਹੜੇ ਆਰਓ ਵੀ ਮੈਨੂੰ ਨਹੀਂ ਪਤਾ ਵੀ ਤੁਹਾਡਾ ਬੰਦ ਆ ਕਿ ਚੱਲਦਾ ਹੈ। ਸਿਹਤ ਸਹੂਲਤਾਂ ਤੇ ਇੱਕ ਪਾਣੀ, ਇਹਦੇ ਬਾਰੇ ਤੁਸੀਂ ਕੀ ਕਰੋਗੇ?
ਸਿਹਤ ਸਹੂਲਤ ਦੀ ਪਹਿਲਾਂ ਸਭ ਤੋਂ ਸਕੀਮ ਤਾਂ ਜੀ ਤੁਹਾਡੀ ਬਹੁਤ ਸੋਹਣੀ ਗੱਲ ਤਾਂ ਕੀਤੀ ਹੈ। ਸਿਹਤ ਤਾਂ ਸਹੂਲਤ ਤਾਂ ਪਹਿਲਾਂ ਸਭ ਤੋਂ ਚਾਹੀਦੀ ਹੈ ਕਿ ਡਾਕਟਰ ਚਾਹੀਦਾ ਇੱਥੇ ਚੰਗਾ।
ਹਸਪਤਾਲ ਬਣਿਆ?
ਹਸਪਤਾਲ ਬਣਿਆ। ਆਉਂਦੀ ਆ ਮੈਡਮ ਜੀ, ਕਿਉਂ ਆਖੀ ਉਹ ਨਹੀਂ ਆਉਂਦੀ? ਸਾਰਾ ਕੁਛ ਇੱਥੇ ਆਉਂਦਾ। ਇਸ ਗੱਲ ਤਾਂ ਅਸੀਂ ਇਹ ਆਨੇ ਵੀ ਮੈਡਮ ਜੀ ਆਉਂਦੀ ਆ, ਹਸਪਤਾਲ ਚੱਲਦਾ, ਪਰ ਇਸ ਤੋਂ ਅੱਗੇ ਵੀ ਇਹਦੀ ਤਰੱਕੀ ਹੋਰ ਕੀਤੀ ਜਾਊਗੀ। ਕਿਉਂ ਅਸੀਂ ਆਖੀਏ ਆਉਂਦਾ ਕੋਈ ਨਹੀਂ, ਸਾਰੇ ਇੱਥੇ ਆਉਂਦੇ ਆ, ਪਰ ਸਹੂਲਤ ਜਿਹੜੀ ਇਹ ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਆ ਜੀ। ਇਹ ਬੜਾ ਧੰਨਵਾਦੀ ਤੁਹਾਡੀ ਜਿਹੜੀ ਤੁਸੀਂ ਗੱਲ ਪੁੱਛੀ ਆ ਵੀ ਇਹ ਦਾਣਾ ਮੰਡੀ ਦੇ।
ਪਾਣੀ, ਇੱਕ ਮੈਂ ਪਾਣੀ ਦੇ ਪੁੱਛਿਆ ਸੀ ਆਰਓ ਦੇ ਬਾਰੇ।
ਪਾਣੀ ਜੀ ਆਰਓ ਦਾ ਸਫਾਈ ਕਰਕੇ ਤੇ ਪਾਣੀ ਤਾਂ ਜੀ ਇਸੇ ਹੀ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਦੁਬਾਰਾ ਦੁਬਾਰਾ ਸਰਕਾਰਾਂ ਦੇ ਪੈਸੇ ਨਹੀਂ ਲੱਗ ਸਕਦੇ। ਇਹ ਆਰਓ ਸਾਡੇ ਬਣਿਆ ਹੋਇਆ ਹੈ, ਪਾਣੀ ਦਾ ਸਾਰਾ ਸੀਮੈਂਟ ਪੂਰਾ ਹੈ। ਜੇ ਉਹ ਪਾਣੀ ਨਹੀਂ ਆਉਂਦਾ ਤੇ ਪਹੁੰਚਾਉਣ ਦੀ ਘਰਾਂ ਦੀ ਕੋਸ਼ਿਸ਼ ਕਰਾਂਗੇ। ਪਾਣੀ ਦਾ ਸਾਨੂੰ ਪਤਾ ਵੀ ਇਹ ਚੀਜ਼ ਬਣੀ ਹੋਈ ਆ, ਪਰ ਉਸ ਨੂੰ ਦਰੁਸਤ ਕਰਕੇ ਤੇ ਪਾਣੀ ਪਹੁੰਚਾਉਣ ਦੀ ਸੰਗਤ ਵਿੱਚ ਕੋਸ਼ਿਸ਼ ਕੀਤੀ ਜਾਊਗੀ ਵੀ ਜਿੱਥੇ ਨਹੀਂ ਜਾਂਦਾ।
ਇੱਕ ਮਿੱਡਾ ਪਿੰਡ ਦੇ ਵਿੱਚ ਨਸ਼ਾ ਬੜਾ ਚੱਲਦਾ ਹੈ, ਇਹਨੂੰ ਖਤਮ ਕਰਨ ਵਾਸਤੇ ਤੁਸੀਂ ਕੋਈ ਕਾਰਵਾਈ ਕਰੋਗੇ?
ਇਹਦਾ ਜੀ ਬੜਾ ਸੋਹਣਾ ਸਵਾਲ ਕੀਤਾ ਹੈ।
ਇਹ ਧੰਨਵਾਦੀ ਤੁਹਾਡੇ ਇਸ ਸਵਾਲ ਦੇ ਉੱਤੇ ਵੀ ਨਸ਼ਾ ਦਾ ਜਿਹੜਾ ਤੁਹਾਨੂੰ ਇਹ ਪਤਾ, ਚਲੋ ਮਿੱਡੇ 'ਚ ਵੀ ਪਾਸੇ ਵੀ ਚੱਲਦਾ, ਪਰ ਨਸ਼ਾ ਤਾਂ ਬਹੁਤ ਕੋਹੜ ਚੀਜ਼ ਆ। ਇਹ ਤੁਸੀਂ ਆਪ ਵੇਖ ਸਕਦੇ ਜੀ, ਤੁਹਾਨੂੰ ਪਤਾ ਲੱਗਦਾ ਸੰਗਤ ਨੂੰ ਵੀ ਪਿੰਡਾਂ ਵਿੱਚ ਘਰਾਂ ਦੇ ਘਰ ਤਬਾਹ ਹੋ ਰਹੇ ਆ।
ਤੁਸੀਂ ਕੀ ਕਰੋਗੇ ਖਤਮ ਕਰਨ ਵਾਸਤੇ?
ਇਹਦਾ ਜੀ ਚਿੱਟੇ ਨੂੰ ਰੋਕਣ ਵਾਸਤੇ ਤਾਂ ਪੂਰੀ ਪਾਵਰ ਲਾਵਾਂਗੇ। ਅੱਗੋਂ ਮਹਾਰਾਜ ਦੇ ਵੱਸ ਹੁੰਦਾ ਕੰਮ ਹੈ, ਜੇ ਕੋਈ ਵੀ ਕੰਮ ਹੈ ਉਹ ਮਹਾਰਾਜ ਦੇ ਵੱਸ ਚੱਲਦਾ ਹੈ, ਪਰ ਅਸੀਂ ਤਾਂ ਆਪਦੀ ਜੇ ਪੰਚਾਇਤ ਸਾਡੀ, ਸਾਨੂੰ ਮਹਾਰਾਜ ਦਿੰਦਾ ਸੇਵਾ ਦਾ ਮੌਕਾ, ਇਹ ਦੇਣਾ ਮਹਾਰਾਜ ਨੇ ਜਾਂ ਸੰਗਤ ਨੇ ਦੇਣਾ, ਕਿਸੇ ਬੰਦੇ ਦੇ ਹੱਥ 'ਚ ਡੋਰ ਨਹੀਂ ਜੇ। ਇਹਦੇ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਇਸ ਨੂੰ ਬੰਦ ਕੀਤਾ ਜਾਵੇ ਚਿੱਟੇ ਨੂੰ।
ਸੇਮ ਨਾਲਾ ਜਿਹੜਾ ਡਰੇਨ ਆ, ਉਹ ਤੁਹਾਨੂੰ ਹਰ ਕੇ ਸਾਲ ਡੁਬੋ ਦਿੰਦੀ ਹੈ ਮਿੱਡੇ ਨੂੰ, ਵੀ ਉਹਦਾ ਲੈਵਲ ਸਹੀ ਨਹੀਂ ਬਣਿਆ ਜਾਂ ਇੱਥੇ ਜ਼ਿਆਦਾ ਪਾਸਿਓਂ ਪਾਸਿਓਂ ਸੇਮ ਨਾਲੇ ਆ ਕੇ ਉਹਦੇ ਵਿੱਚ ਰਲ ਜਾਂਦੇ ਆ, ਤੇ ਉਹਨੂੰ ਵੀ ਵੱਡਾ ਕਰਨ ਵਾਸਤੇ, ਲੈਵਲ ਸਹੀ ਕਰਨ ਵਾਸਤੇ ਵੀ ਮਿੱਡਾ ਪਿੰਡ ਜਿਹੜਾ ਉਹ ਇਸ ਮਾਰ ਦੇ ਵਿੱਚ ਨਾ ਆਵੇ, ਇਹਦੇ ਤੇ ਵੀ ਤੁਸੀਂ ਸਰਕਾਰ ਕੋਲੇ ਬੇਨਤੀ ਕਰੋਗੇ, ਮੰਤਰੀ ਜੀ ਕੋਲੇ, ਵੀ ਉਹਨੂੰ ਠੀਕ ਕੀਤਾ ਜਾਵੇ?
ਬਿਲਕੁਲ, ਸਵਾਲ ਤੁਹਾਡਾ ਜੀ ਬੜਾ ਸੋਹਣਾ ਹੈ। ਇਹਦੇ ਜਿਹੜਾ ਤੁਸੀਂ ਸੇਮ ਨਾਲੇ ਦਾ ਜਵਾਬ ਦਿੱਤਾ, ਤੁਸੀਂ ਆਪ ਵੇਖ ਸਕਦੇ ਜੇ ਕੋਈ ਵੀ ਬੰਦਾ ਸੰਗਤ ਕਿਸੇ ਵੀ ਇਲਾਕੇ ਦੀ, ਇਹ ਪਿੱਛੋਂ ਸਾਡੇ ਪਿੰਡ ਵਿੱਚ ਤਿੰਨ ਸੇਮ ਨਾਲੇ ਆਉਂਦੇ ਆ। ਇੱਕ ਆਉਂਦਾ ਮਹਾਰਾਜ ਵਾਲੇ ਦਾ ਵਾਜਾ, ਪਰ ਅੱਜ ਮਹਾਰਾਜ ਵਾਲੇ ਦਾ ਨਾਂ ਨਹੀਂ ਚੱਲਦਾ, ਅੱਜ ਉਹ ਅਮਰਖਾਨੇ ਤੋਂ ਸ਼ੁਰੂ ਹੁੰਦਾ, ਰੁਪਾਣੇ ਤੋਂ ਜੀ। ਰੁਪਾਣੇ ਤੇ ਜਾ ਕੇ ਵੇਖ ਲਓ, ਇੱਥੋਂ ਬਣਿਆ ਹੋਇਆ ਸੇਮ ਨਾਲਾ, ਉਹ ਮਿੱਡੇ ਨੂੰ ਆ ਰਿਹਾ। ਜਿਹੜਾ ਮਹਾਰਾਜ ਵਾਲੇ ਤੋਂ ਬਣਿਆ, ਕਈ ਬੰਦੇ ਬਹੁਤ ਜਿੱਦਦੇ ਆ ਜੀ ਮਹਾਰਾਜ ਵਾਲੇ ਚੱਲਦਾ, ਪਰ ਉਹ ਮਹਾਰਾਜ ਵਾਲੇ ਤੋਂ ਜਾ ਕੇ ਵੇਖੋ, ਮਹਾਰਾਜ ਵਾਲੇ ਨੂੰ ਚੱਲਦਾ, ਥੋਥੇ ਤੋਂ ਸੇਮ ਨਾਲਾ ਚੱਲਦਾ ਉਹ। ਉਹ ਸਾਰੇ ਪਿੰਡਾਂ ਦਾ ਜੀਟੀ ਰੋਡ ਪਾਰ ਕਰਕੇ ਮੁਕਤਸਰ ਸਾਹਿਬ ਦਾ ਤੇ ਮਲੋਟ ਦਾ ਜਦੋਂ ਆਉਂਦਾ ਤੇ ਨਿਸ਼ਾਨ ਤੇ ਤੁਹਾਨੂੰ ਪਤਾ ਹੋਣਾ ਹੀ ਆ। ਪਰ ਬਾਕੀ ਕੋਈ ਵੀ ਬੰਦਾ ਸਾਨੂੰ ਇਸ ਗੱਲ 'ਚ ਝੂਠਿਆ ਕਰ ਦੇ ਵੀ ਪਿੱਛੋਂ ਤਿੰਨ ਵਾਲਾ ਸੇਮ ਨਾਲੇ ਦਾ ਇੱਕੋ ਆ ਪੇੜ, ਤੇ ਜਿਹੜਾ ਅੱਗੋਂ ਤਿੰਨਾਂ ਦਾ ਚੱਲਦਾ ਪਾਣੀ ਉਹਦਾ, ਉਹਨੇ ਪੇੜ ਵੀ ਇਹਨਾਂ ਤੋਂ ਕਿਵੇਂ ਪਾਣੀ ਕੱਢੂਗਾ?
ਤੁਸੀਂ ਕੀ ਕਰੋਗੇ? ਮੈਂ ਤੁਹਾਨੂੰ ਸਵਾਲ ਪੁੱਛਿਆ ਵੀ ਇਹਨੂੰ ਇਹਦਾ ਕੀ ਕਰੋਗੇ?
ਇਹਦਾ ਜੀ ਸਰਕਾਰ ਦੀ ਹਮਾਇਤ ਦੇ ਨਾਲ ਸਰਕਾਰ ਨੂੰ ਬੇਨਤੀ ਕਰਾਂਗੇ, ਜਿਹੜੀ ਵੀ ਕੋਈ ਵੀ ਸਰਕਾਰ ਹੋਵੇ, ਅਸੀਂ ਇਹ ਨਹੀਂ ਆਂਹਦੇ ਫਲਾਣੀ ਹੋਵੇ, ਉਸ ਨੂੰ ਬੇਨਤੀ ਕਰਾਂਗੇ ਵੀ ਇਹਨੂੰ ਥੋੜ੍ਹਾ ਜਿਹਾ ਅੱਗੋਂ ਖੁੱਲ੍ਹਾ ਕੀਤਾ ਜਾਵੇ, ਖੁੱਲ੍ਹਾ ਕਰਕੇ ਇਹਨੂੰ ਪਾਣੀ ਦਾ ਵਿਕਾਸ ਵੱਧ ਤੋਂ ਵੱਧ ਕੀਤਾ ਜਾਵੇ। ਚਲੋ ਜਿਹੜਾ ਬਣਨ ਵਾਲੀ ਚੀਜ਼ ਬਣ ਗਈ, ਉਹਨੂੰ ਅਸੀਂ ਇਹ ਨਹੀਂ ਕਹਿੰਦੇ ਕਿਉਂ ਬਣੀ ਹੈ। ਉਹ ਸਰਕਾਰ ਨੇ ਇਹ ਜਾਣੇ ਤੇ ਧੰਨਵਾਦੀ ਹਾਂ ਵੀ ਸਾਡਾ ਪਿੰਡ ਤੁਹਾਨੂੰ ਵੀ ਪਤਾ ਵੀ ਕਿੰਨੇ ਸਾਲ ਸੇ ਡੁੱਬਾ ਰਿਹਾ ਤੇ ਅਜੇ ਵੀ ਡੁੱਬ ਜਾਂਦਾ ਹੈ।
ਇੱਕ ਚੋਰੀਆਂ ਬੜੀਆਂ ਹੁੰਦੀਆਂ ਵੀ ਗਲੀਆਂ ਦੇ ਵਿੱਚ ਕੋਈ ਲਾਈਟਾਂ ਵਗੈਰਾ, ਕੈਮਰੇ ਜਾਂ ਕੋਈ ਇਹੋ ਜਿਹੀ ਤੁਹਾਡੀ ਸਕੀਮ ਹੈ ਕਿ ਨਹੀਂ ਹੈ ਵੀ ਲਾਉਣ ਵਾਸਤੇ?
ਇਹਦਾ ਸਵਾਲ ਤਾਂ ਜੀ ਬਹੁਤ ਪੱਤਰਕਾਰ ਜੀ ਸੋਹਣੇ ਥਾਂ ਦੱਸਿਆ ਹੈ ਵੀ ਇਹਦੀ ਸਕੀਮ ਤਾਂ ਐਵੇਂ ਕੈਮਰੇ ਲੱਗਣੇ ਚਾਹੀਦੇ ਮੋੜ ਤੇ, ਲਾਈਟਾਂ ਲੱਗਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਤਾਂ ਅਧੂਰਾ ਕੰਮ ਹੈ ਜਿਹੜਾ ਸਰਕਾਰ ਦੀ ਮਦਦ ਨਾਲ ਹੋਣਾ ਜੀ। ਕੋਈ ਅਸੀਂ ਪਿੰਡ ਕੋਲੇ, ਸਾਡੇ ਕੋਲੇ ਇੰਨੀ ਜ਼ਮੀਨ ਨਹੀਂ ਹੈ ਜਿਹਦੀ ਅਸੀਂ ਗਰਾਂਟ ਚੁੱਕ ਕੇ ਤੇ ਦਬਦਾ ਕਰ ਦਿਆਂਗੇ। ਇਹਦੇ 'ਚ ਤਾਂ ਤੁਹਾਨੂੰ ਮੈਂ ਵੀ ਦੱਸ ਦੇਣਾ ਕਿ
ਇਹ ਕੋਸ਼ਿਸ਼ ਤਾਂ ਸਰਕਾਰ ਤੋਂ ਹੀ ਕਰਨੀ ਹੁੰਦੀ ਹੈ ਨਾ, ਵੀ ਕਰੋਗੇ ਨਾ ਤੁਸੀਂ?
ਇਹ ਅਸੀਂ ਕਰਾਂਗੇ ਕੋਸ਼ਿਸ਼। ਮੇਰੇ ਤੇ ਆ ਹੋਇਆ, ਮੈਂ ਘਰੇ ਸੁੱਤਾ ਪਿਆ ਹਾਂ ਤੇ ਘਰੋਂ ਮੇਰੇ ਸਰ੍ਹਾਣੇ ਮੋਟਰਸਾਈਕਲ ਪਿਆ ਸੀ, ਘਰੇ ਮੇਰੇ ਜਿੰਦਰਾ ਕੁੰਜੀ ਵੀ ਸਰ੍ਹਾਣੇ ਪਈ ਮੋਟਰਸਾਈਕਲ ਦੀ, ਜਿੰਦਰਾ ਬੂਹੇ ਨੂੰ ਲਾਇਆ, ਉਹ ਘਰੇ ਪਿਆ ਸੀ। ਉਹ ਖੋਲ੍ਹ ਕੇ ਬੜੀ ਇਮਾਨਦਾਰੀ ਦੇ ਨਾਲ ਮੇਥੋਂ ਮੋਟਰਸਾਈਕਲ ਲਗਾਏ ਆ। ਹੋ ਸਕਦਾ ਜੇ ਮੁੱਠ ਪੈਂਦਾ ਤਾਂ ਸਿਰ 'ਚ ਕੋਈ, ਹਾਂ, ਪਿੰਡਾਂ ਵਿੱਚ ਗੱਲ ਇਹ ਚੱਲਦੀ ਵੀ ਇਹ ਸੁੱਤਾ ਨਹੀਂ ਸੀ, ਇਹ ਜਾਗਦਾ ਸੀ, ਇਹ ਡਰਦਾ ਹੀ ਨਹੀਂ ਉੱਠਿਆ। ਪਰ ਜਦੋਂ ਘਰੋਂ ਚੋਰੀ ਹੁੰਦੇ, ਤੁਹਾਨੂੰ ਵੀ ਭਰਾਵੋ ਸਾਰੇ ਜਿੱਥੇ ਤੱਕ ਤੁਸੀਂ ਸਾਇਰਨ ਸੁਣਦੇ ਜੀ, ਜਦੋਂ ਚੋਰੀ ਘਰ ਦੀ ਚੋਰੀ ਹੁੰਦੀ ਹੋਵੇ, ਕੋਈ ਸੁੱਤਾ ਨਹੀਂ ਹੁੰਦਾ ਬੰਦਾ। ਮੇਰੀ ਇਹੋ ਜਿਹੀ ਉਹਨਾਂ ਪਤਾ ਨਹੀਂ ਕੀ ਸੁੱਟਿਆ ਉੱਤੇ ਮੇਰੇ ਉੱਤੇ, ਮੈਨੂੰ ਨੀਂਦ ਆਈ, ਮੇਰਾ ਕੋਲੋਂ ਮੋਟਰਸਾਈਕਲ ਲੈ ਗਏ ਆ।
ਮੰਡੀ ਦਾ ਵੀ ਤੁਹਾਡਾ ਕਿਵੇਂ ਸਾਰਾ ਕੁਝ ਸਹੀ ਹੈ ਕਿ ਮੰਡੀ ਦਾ ਵੀ ਕੁਝ ਅਧੂਰਾ ਕੰਮ ਹੈ ਜਿਹੜਾ ਤੁਸੀਂ ਕਰੋਗੇ?
ਠੀਕ ਹੈ ਜੀ, ਮੰਡੀ ਸਾਡੀ ਚੱਲਦੀ ਆ, ਬਹੁਤ ਸੋਹਣੀ ਆ, ਪਰ ਜਿਹੜੇ ਇਹਦੇ ਪਏ ਕੰਮ ਹੈ, ਇਹਦੀ ਮਾਰਕੀਟ ਕਮੇਟੀ ਦੀ ਤਹਿਤ ਕੰਮ ਚੱਲ ਰਹੇ ਆ। ਉਹਨੂੰ ਦਰਵਾਜ਼ਾ ਲੱਗ ਜੇ ਦੋਵੇਂ ਜਿਹੜੇ ਸਾਡੇ ਮੁੱਖ ਜੀਟੀ ਰੋਡ ਦੇ ਉੱਤੇ ਉਹਨੂੰ ਰਾਹ ਜਾਂਦਾ ਹੈ। ਇੱਕ ਤਾਂ ਚੋਰਾਂ ਦਾ ਫਰਕ ਪੈ ਜੇ। ਇਹ ਵੀ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਆਪਾਂ ਇੱਥੇ ਕੋਈ ਗਲਤ ਨਹੀਂ ਬੋਲਦੇ। ਆਹੀ ਮੰਡੀ ਦੇ ਵਿੱਚ ਗੱਟੇ ਚਕੀਂਦੇ ਆ, ਕਦੇ 11 ਚਕੀਜ ਗਏ, ਕਿਸੇ ਦੇ 12 ਪੀਜ ਗਏ, ਕਿਸੇ ਢੇਰੀ ਲੈ ਗਏ ਪਾ ਕੇ। ਉਹਦੇ 'ਚ ਇਹ ਹੋ ਸਕਦਾ ਵੀ ਵਾੜ ਕਰਕੇ, ਚਲੋ ਸਰਕਾਰ ਨੂੰ ਵਾਧਾ ਨਹੀਂ ਅਸੀਂ ਕਹਿ ਸਕਦੇ, ਉਹਦੇ 'ਚ ਤਾਰ ਲਾਈ ਜਾਵੇ, ਕੁਛ ਕੰਧ ਹੋਈ ਹੋਈ ਆ ਜੀਟੀ ਰੋਡ ਦੇ ਨਾਲ। ਤੇ ਜਿਹੜੇ ਦਰਵਾਜ਼ਾ, ਚਲੋ ਜਦੋਂ ਆਉਣੋਂ ਜਾਣੋਂ ਫਸਲ ਜੱਟ ਦੀ 11 ਕੁ ਵਜੇ ਹਟ ਜਾਂਦੀ ਆ, ਉੱਥੋਂ ਦਾ ਸੇਵਾਦਾਰ ਜਿਹੜਾ ਉਹ ਬੂਹਾ ਮਾਰ ਦੇਵੇ, ਇੱਕ ਤਾਂ ਡੰਗਰਾਂ ਦੀ ਬਚਤ ਹੋ ਜੇ ਸੇਵਾਦਾਰ ਦੀ, ਇੱਕ ਤਾਂ ਪਏ ਫਸਲ ਦੀ ਬਚਤ ਹੋ ਜੇ। ਇਹ ਤੁਸੀਂ ਵੇਖ ਸਕਦੇ ਵੀ ਆਈ ਵਾਰੀ ਮੰਡੀ ਸਾਡੀ 'ਚ ਚੋਰੀ ਹੁੰਦੀ ਆ, ਵੀ ਕਿਸੇ ਦਾ ਨਾਂ ਨਹੀਂ ਅਸੀਂ ਲੈ ਸਕਦੇ ਕਿਹਦੇ ਥਰੂ ਹੁੰਦੀ ਆ।
ਜਿਹੜਾ ਸਕੂਲ ਆ, ਸਕੂਲ ਤੁਹਾਡਾ ਕਿੰਨੀਆਂ ਕਲਾਸਾਂ ਦਾ ਹੈ?
ਸਕੂਲ ਜੀ ਤੁਹਾਨੂੰ ਦੱਸਦੇ, ਸਾਡੇ 12ਵੀਂ ਕਲਾਸ ਦਾ ਹੈ।
ਅੱਛਾ, 12ਵੀਂ ਕਲਾਸ ਦਾ ਤੁਹਾਡਾ ਸਕੂਲ, ਸੀਨੀਅਰ ਸੈਕੰਡਰੀ ਸਕੂਲ ਹੈ?
ਸੀਨੀਅਰ ਸੈਕੰਡਰੀ ਸਕੂਲ ਹੈ।
ਅੱਛਾ।
ਬਾਕੀ ਠੀਕ ਹੈ ਜੀ, ਇਮਾਰਤ ਬਹੁਤ ਵਧੀਆ ਬਣੀ ਪਿੰਡ ਦੀ, ਇਹਦੇ ਪਹਿਲਾਂ ਸਰਕਾਰ ਦੀ ਮਿਹਨਤ ਨਾਲ, ਬਾਕੀ ਗਾਂਹ ਵੀ ਇਹਦੇ ਚੰਗੇ ਕੰਮ ਕੀਤੇ ਜਾਣਗੇ। ਅੱਛਾ। ਬਾਕੀ ਜਿਹੜਾ ਡਿਵੈਲਪਮੈਂਟ ਮਾਸਟਰ ਆ ਜਾਂ ਭੈਣ ਮੈਡਮਾਂ ਹੈ, ਚਲੋ ਅੱਗੇ ਵੀ ਸੋਹਣਾ ਕੰਮ ਕਰਦੀਆਂ, ਪਰ ਸਹਿਯੋਗ ਦੇ ਨਾਲ ਸਰਕਾਰ ਦੇ ਨਾਲ ਜਾਂ ਸੰਗਤ ਦੇ ਸਹਿਯੋਗ ਨਾਲ ਇਹਨਾਂ ਨੂੰ ਵੀ ਬੇਨਤੀ ਕੀਤੀ ਜਾਊ, ਹੋਰ ਅਸੀਂ ਇਹਨੂੰ ਕੁਛ ਨਹੀਂ ਵੀ ਇਹਨੂੰ ਚੰਗਾ ਪੜ੍ਹਾਓ, ਚੰਗਾ ਲਿਖਾਓ।
ਹੋਰ ਮਤਲਬ ਮੈਨੂੰ ਪਤਾ ਨਹੀਂ ਤੁਹਾਡੇ ਪਿੰਡ ਦਾ ਕੀ ਕੰਮ ਹੋਣ ਵਾਲਾ ਹੈ, ਕੋਈ ਢਾਣੀਆਂ ਢੂਣੀਆਂ ਨੂੰ ਗਲੀਆਂ ਜਾਂ ਕੀ ਵੀ ਕੋਈ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਇਹਦਾ ਤੁਸੀਂ ਦੱਸਣਾ ਵੀ ਆਹ ਸਾਡਾ ਅਧੂਰਾ ਕੰਮ ਹੈ, ਇਹਨੂੰ ਅਸੀਂ ਜੇ ਸਰਪੰਚ ਅਸੀਂ ਬਣ ਜਾਂਦੇ ਹਾਂ ਤੇ ਅਸੀਂ ਕਰਾਂਗੇ। ਉਹ ਤੁਸੀਂ ਦੱਸੋ ਵੀ ਸਾਨੂੰ ਹੋਰ ਵੀ ਕੋਈ ਕੰਮ ਹੈ ਜਿਹੜਾ ਇੱਥੇ ਰਹਿੰਦਾ ਹੈ, ਕੋਈ ਡੰਗਰ ਹਸਪਤਾਲ ਦਾ ਜਾਂ ਕੋਈ ਹੋਰ ਕੋਈ ਹੈ ਇੱਥੇ ਕੰਮ ਜਿਹੜਾ ਰਹਿੰਦਾ ਜਿਹੜਾ ਤੁਸੀਂ ਪੂਰਾ ਕਰੋਗੇ?
ਡੰਗਰ ਹਸਪਤਾਲ ਜੀ ਸਾਡੇ ਬਣਿਆ ਬਹੁਤ ਸੋਹਣਾ, ਪੁਰਾਣਾ ਡੰਗਰ ਹਸਪਤਾਲ ਬਣਿਆ, ਸੰਨ 80 ਤੋਂ ਬਣਿਆ ਹੋਇਆ। 80 ਤੋਂ ਪਹਿਲਾਂ ਦਾ, ਕਿਉਂ ਸਾਨੂੰ ਤਾਂ 80 ਤੱਕ ਸੰਭਾਲਿਆ ਤੇ ਆਉਂਦੇ ਡਾਕਟਰ ਸਾਹਿਬ, ਪਰ ਜੇ ਉਹਨਾਂ ਨੂੰ ਫਿਰ ਬੇਨਤੀ ਕੀਤੀ ਜਾਵੇ ਸਰਕਾਰ ਨੂੰ ਵੀ ਚੰਗਾ ਇੱਥੇ ਡਾਕਟਰ ਲਾ ਕੇ, ਜਿਵੇਂ ਸਾਡਾ ਪੁਰਾਣਾ ਕੰਮ ਚੱਲਦਾ ਸੀ, ਸੰਨ 80 ਤੋਂ ਲੈ ਕੇ ਚੱਲਦਾ ਰਿਹਾ, ਇੱਥੇ ਆਮ ਲੋਕਾਂ ਨੂੰ ਪਤਾ ਵੀ ਬਾਹਰੋਂ ਪਸ਼ੂ ਵੀ ਆਉਂਦੇ ਨੇ, ਚੰਗਾ ਡਾਕਟਰ ਹੋਵੇ, ਚੰਗਾ ਸਿਹਤਵਾਨ ਡੰਗਰਾਂ ਦਾ ਹੋਵੇ, ਉਹ ਡੰਗਰਾਂ ਦੀ ਸੇਵਾ ਸੰਭਾਲ ਕਰੇ ਸਰਕਾਰੀ ਤੌਰ ਦੇ ਉੱਤੇ। ਪ੍ਰਾਈਵੇਟ ਅਦਾਰੇ ਵੀ ਚੱਲਦੇ, ਨਹੀਂ ਆਂਦੇ ਨਹੀਂ, ਚਲੋ ਰੋਜੀ ਰਾਜੀ ਸਾਰਾ ਕੰਮ ਕਰਦੇ ਆ, ਪਰ ਜੇ ਇਹ ਡਾਕਟਰ ਸਾਹਿਬ ਆਉਂਦੇ, ਉਹ ਵੇਲੇ ਨਾਲ ਆਉਣ, ਡੰਗਰਾਂ ਦੀ ਸੇਵਾ ਸੰਭਾਲ ਕਰਨ, ਤੇ ਉਹ ਵੀ ਕੰਮ ਚੰਗਾ ਕਰਾਵਾਂਗੇ। ਸਭ ਤੋਂ ਪਹਿਲਾਂ ਇਹ ਬੜਾ ਸੋਹਣਾ ਸਵਾਲ ਜਵਾਬ ਕੀਤਾ ਜੀ ਤੁਸੀਂ।
ਤੁਸੀਂ ਕਿਸੇ ਪਾਰਟੀ ਵੱਲੋਂ ਖੜੇ ਹੋਏ ਹੋ ਜਾਂ ਤੁਸੀਂ ਸਭ ਇੱਕ ਸਾਂਝੇ ਤੌਰ ਤੇ ਪਿੰਡ ਨੇ ਤੁਹਾਨੂੰ ਖੜਾ ਕੀਤਾ ਹੈ? ਤੁਸੀਂ ਸਰਪੰਚ ਬਣ ਕੇ ਬਾਅਦ ਚ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰੋਗੇ ਕਿ ਤੁਸੀਂ ਪਾਰਟੀ ਬਾਜੀ ਦਾ ਖਿਆਲ ਰੱਖੋਗੇ ਵੀ ਇਹਦਾ ਮੈਨੂੰ ਵੋਟਾਂ ਨਹੀਂ ਪਾਈਆਂ, ਇਹਦਾ ਮੈਂ ਕੰਮ ਕਰਨਾ, ਇਹਦਾ ਨਹੀਂ ਕਰਨਾ? ਇਹ ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਵਾਲ ਕਰੋਗੇ, ਆਹ ਕੰਮ ਕਰੋਗੇ? ਤੇ ਤੁਹਾਨੂੰ ਕਿਸੇ ਪਾਰਟੀ ਨੇ ਠਾਇਆ ਜਾਂ ਸਾਂਝੇ ਤੌਰ ਤੇ ਉੱਠੇ?
ਬੜਾ ਸੋਹਣਾ ਸਵਾਲ ਜਵਾਬ ਕੀਤਾ ਜੀ ਤੁਹਾਂ। ਕਿਸੇ ਵੀ ਪਾਰਟੀ ਨੇ ਸਾਨੂੰ ਨਹੀਂ ਠਾਇਆ ਗਿਆ।
ਕਿਸੇ ਵੀ ਪਾਰਟੀ ਨਾਲ ਸਾਡਾ ਸੰਬੰਧ, ਚਲੋ ਪਾਰਟੀ ਹਰੇਕ ਦੇ ਕੋਲੇ ਅਸੀਂ ਜਾਣਾ, ਇਹ ਨਹੀਂ ਵੀ ਨਹੀਂ। ਜੇ ਸਰਕਾਰ ਬਣਦੀ ਆ, ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਉਹਦੇ ਕੋਲੇ ਜਾਣ ਦਾ, ਉੱਥੇ ਸਰਕਾਰ ਤੋਂ ਹੀ ਸਾਰਾ ਕੁਝ ਮਿਲਣਾ ਪਿੰਡ ਦੇ ਵਿਕਾਸ ਲਈ। ਕੋਲੋਂ ਬੰਦਾ ਜਿਹੜਾ ਇੱਕ ਪੈਸਾ ਨਹੀਂ ਲਾ ਸਕਦਾ, ਉਹ ਵਿਕਾਸ ਲਈ ਲੱਗਦਾ, ਉਹ ਸਹੀ ਤੌਰ ਤੇ ਵਿਕਾਸ ਲਈ ਪੈਸੇ ਲਾਏ ਜਾਣਗੇ। ਕਿਸੇ ਪਾਰਟੀ ਨਾਲ ਸਾਡਾ, ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਗਿਣ ਲਓ ਜਾਂ ਵੀ ਸੇਵਾਦਾਰ ਦੇ ਤੌਰ ਤੇ, ਵੀ ਆਜ਼ਾਦ ਤਾਂ ਨਹੀਂ, ਸੇਵਾਦਾਰ ਦੇ ਤੌਰ ਤੇ ਉੱਠੇ ਆ। ਵੀ ਸਾਡਾ ਜੀ ਕਰਦਾ ਵੀ ਜੇ ਮਹਾਰਾਜ ਕਿਰਪਾ ਕਰੇ, ਕਰਨੀ ਮਹਾਰਾਜ ਨੇ ਤੇ ਸੰਗਤ ਨੇ, ਇਹਨਾਂ ਦੋਵਾਂ ਤੋਂ ਬਗੈਰ ਨਾ ਕੋਈ ਵੀ ਪੱਤਾ ਨਹੀਂ ਝੂਲ ਸਕਦਾ। ਜੇ ਮਹਾਰਾਜ ਕਿਰਪਾ ਕਰਦੇ, ਸੰਗਤ ਕਰਦੇ, ਤੇ ਵੱਧ ਤੋਂ ਵੱਧ ਪਿੰਡ ਦੇ ਜਿਹੜੇ ਵਿਕਾਸ ਦੱਸੇ ਗਏ ਤੁਹਾਨੂੰ ਕੀਤੇ ਜਾਣਗੇ।
ਤੁਸੀਂ ਸਾਨੂੰ ਟਾਈਮ ਦਿੱਤਾ ਤੁਹਾਡਾ, ਅਸੀਂ ਆਪਦੇ ਚੈਨਲ ਤੇ, ਪੰਜ pani news ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਆਪਦੇ ਕੀਮਤੀ ਸਮਾਂ, ਹੁਣ ਵੋਟਾਂ ਦਾ ਕੀਮਤੀ ਸਮਾਂ ਹੈ, ਫਿਰ ਵੀ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਪੁੱਛਿਆ ਗਿਆ ਹੈ, ਕੀ ਤੁਸੀਂ ਸੇਵਾ ਕਰੋਗੇ। ਪਰ ਅਸੀਂ ਜਿਹੜੀਆਂ ਕੰਮ ਦੱਸੇ, ਕਈ ਭੁੱਲ ਵੀ ਜਾਂਦੇ ਹਾਂ, ਇਹ ਨਹੀਂ ਵੀ ਸਾਰੇ ਸਾਨੂੰ ਚੇਤੇ ਆ। ਜਿੰਨੇ ਹੋਰ ਵੀ ਕੰਮ ਹੋਏ ਨਸ਼ੇ ਬਾਰੇ ਜਾਂ ਕੋਈ ਗਲੀ ਨਾਲੀ ਰਹਿੰਦੀ ਹੈ ਜਾਂ ਨਹੀਂ ਬਣੀ, ਤੇ ਉਹਦੇ ਬਾਰੇ ਅਸੀਂ ਪੂਰੀ ਵਿਚਾਰਿਆ ਵੀ ਉਹ ਬਣਾਵਾਂਗੇ ਸਰਕਾਰ ਨੂੰ ਕਹਿ ਕੇ।
ਠੀਕ ਹੈ ਜੀ।